ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਆਪਣੀਆਂ ਗਲਤੀਆਂ ਕਾਰਨ ਅਸੀਂ ਆਪਣੀ ਪਾਰਟੀ ਨੂੰ ਕਮਜ਼ੋਰ ਕੀਤਾ ਹੈ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦਾ ਉਹਨਾਂ ਨੂੰ ਕਾਫੀ ਵੱਡਾ ਸਹਾਰਾ ਸੀ ਤੇ ਬਾਪੂ ਬਾਦਲ ਦੇ ਚਲੇ ਜਾਣ ਤੋਂ ਬਾਅਦ ਮੈਂ ਇਕੱਲਾ ਰਹਿ ਗਿਆ ਤੇ ਹੁਣ ਪੰਜਾਬ ਨੂੰ ਖੜਾ ਕਰਨਾ ਹੈ। ਇਸ ਮੌਕੇ ਉਹਨਾਂ ਨੇ ਨਵਜੋਤ ਸਿੱਧੂ ਤੇ ਵੀ ਨਿਸ਼ਾਨੇ ਸਾਧੇ ਤੇ ਕਿਹਾ ਹੈ ਕਿ ਉਸ ਵਰਗੇ ਗੱਪੂ ਬਹੁਤ ਪੈਦਾ ਹੋਣਗੇ ਤੇ ਨਾਲ ਹੀ ਆਪਣੀ ਪਾਰਟੀ ਦੇ ਵਰਕਰਾਂ ਦੇ ਨਾਲ ਮੀਟਿੰਗ ਦੌਰਾਨ ਕਈ ਵੱਡੇ ਨਿਰਦੇਸ਼ ਉਹਨਾਂ ਨੇ ਦਿੱਤੇ ਨੇ।
Shiromani akali dal, ਸਰਦਾਰ sukhbir singh badal, ਸਰਦਾਰ sukhbir singh badal। ਸਾਡੇ ਕੋਲੇ ਉਹ ਲੀਡਰ ਹੈ ਜਿਨ੍ਹਾਂ
ਕੋਨੇ ਕੋਨੇ ਤੋਂ ਆਏ ਮੇਰੇ ਬਜ਼ੁਰਗੋ, ਨੌਜਵਾਨ ਸਾਥੀਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਠੰਡ ਹੈ, ਮੈਨੂੰ ਲੱਗਦਾ ਇਕੱਲੇ ਅਕਾਲੀ ਪਾਰਟੀ ਦੇ ਵਰਕਰ ਹੀ ਨਿਕਲਦੇ, ਹੋਰ ਕੋਈ ਨਹੀਂ ਨਿਕਲਦਾ। ਆਹ ਫਰਕ ਹੈ shiromani akali dal ਤੇ ਦੂਜਿਆਂ ਦਾ। shiromani akali dal ਸ਼ਹੀਦਾਂ ਦੀ ਜਥੇਬੰਦੀ ਕਹੀ ਜਾਂਦੀ ਹੈ, ਇੱਕ ਸੋਚ ਹੈ, ਇੱਕ ਤੁਹਾਡੀ ਆਵਾਜ਼ ਹੈ। shiromani akali dal ਤਕੜਾ ਤੇ ਆਪਣੀ ਕੌਮ ਤਕੜੀ ਤੇ ਪੰਜਾਬ ਤਕੜਾ ਹੈ। ਹੁਣ ਤਾਂ ਤੁਹਾਡੇ ਕੋਲੇ ਸਾਰੇ ਸ਼ੀਸ਼ੇ, ਸਾਰੀਆਂ ਚੀਜ਼ਾਂ ਸਾਹਮਣੇ ਹੋਣਗੀਆਂ। ਆਹ ਜਿਹੜੀ ਆਪਣੇ 'ਚ ਜਿਹੜੀ ਬਿਮਾਰੀ ਹੈ, ਮਤਲਬ ਦੇਸ਼ ਕਿਸੇ ਸੂਬੇ 'ਚ ਬਿਮਾਰੀ ਨਹੀਂ ਹੈ ਜਿਹੜੀ ਆਪਣੇ ਪੰਜਾਬ 'ਚ ਹੈ। ਆਪਾਂ ਨਵੀਂ ਚੀਜ਼ ਬੜੀ ਪਸੰਦ ਕਰਦੇ ਹਾਂ ਤੇ ਬਾਅਦ ਵਿੱਚ ਪਛਤਾਉਣੇ ਵੀ ਬੜੇ ਚੀਜ਼ ਹੈ। ਦੇਖੋ ਆਪਣੇ ਨਾਲ ਕਿੰਨੀ ਵਾਰ ਠੱਗੀਆਂ ਹੋਈਆਂ, ਆਪਾਂ ਆਪਣੀਆਂ ਠੱਗੀਆਂ ਤੋਂ ਸਮਾਜ ਠੱਗੀਆਂ ਤੋਂ ਸਿੱਖਦੇ ਨਹੀਂ। ਆਪਾਂ ਇੰਨੇ ਸਿੱਧੇ ਭੋਲੇ ਐ, ਜਿਹੜਾ ਜੋ ਕਹਿੰਦਾ ਆਪਾਂ ਉਹਦੀ ਆਖੇ ਲੱਗ ਜਾਂਦੇ ਆ। ਆ ਜਿਹੜੇ ਝਾੜੂ ਵਾਲੇ ਨੇ ਠੱਗੀ ਜੋ ਆਪਣੇ ਨਾਲ ਮਾਰੀ ਸੀ, ਗੁਜਰਾਤ 'ਚ ਹੀ ਮਾਰ ਗਏ ਸੀ, ਮੱਧ ਪ੍ਰਦੇਸ਼ ਹੀ ਮਾਰ ਗਏ ਸੀ, ਰਾਜਸਥਾਨ 'ਚ ਹੀ ਮਾਰ ਗਏ ਸੀ, ਹਿਮਾਚਲ 'ਚ ਹੀ ਮਾਰੀ ਸੀ। ਜੋ ਆਪਾਂ ਨੂੰ ਕਿਹਾ ਉਹ ਹੋਰ ਮਸਾਲਾ ਲਾ ਕੇ ਉੱਥੇ ਵੀ ਕਿਹਾ ਸੀ, ਪਰ ਨਹੀਂ, ਉਹ ਸਿਆਣੇ ਨੇ ਸਾਰੇ।
ਖਾਤਾ ਕੀ ਖੋਲਣਾ ਜੀ, ਖਾਤਾ ਤਾਂ ਸਾਰਾ ਬੋਰੀਆਂ ਦੇ ਇੱਥੇ ਭਰਤੀਆਂ ਤੁਸੀਂ, ਤੇ ਉੱਥੇ ਖਾਤੇ ਦੀ ਲੋੜ ਹੀ ਨਹੀਂ। ਝਾੜੂ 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 ਝਾੜੂ। ਮੈਂ ਤਾਂ ਜਿਹੜੀ ਗੱਲ ਕਰ ਰਿਹਾ ਨਾ, 92 ਸੀਟਾਂ ਜਿਹਨੂੰ ਕੋਈ ਪਿੰਡ ਦਾ ਸਤਿ ਸ੍ਰੀ ਅਕਾਲ ਨਹੀਂ ਬਣਾਦਾ, ਤੁਹਾਨੂੰ ਐਮਐਲਏ ਬਣਾਈ ਬੈਠੇ ਹੋ। ਉਹ ਮੈਂ ਕਿਹਾ ਸੀ ਨਾ, ਪਿੰਡ ਦਾ ਜਿਹੜਾ ਮਲੰਗ ਹੈ, ਉਹਨੂੰ ਬੜੀਆਂ ਮਿਰਚਾਂ ਲੱਗੀਆਂ ਉਹਨਾਂ ਨੂੰ। ਜਦੋਂ ਪਹਿਲੀ ਵਾਰ ਜਿੱਤੇ, ਜਦੋਂ ਇਕੱਠੇ ਹੋਏ, ਉਹ ਇੱਕ ਦੂਜੇ ਨੂੰ ਦੱਸੀ ਜਾਂਦੇ ਸੀ ਮੈਂ ਵੀ ਐਮਐਲਏ ਹਾਂ। ਉਹ ਕਹਿੰਦਾ ਅੱਛਾ ਤੂੰ ਵੀ ਐਮਐਲਏ, ਕਹਿੰਦਾ ਮੈਂ ਵੀ ਐਮਐਲਏ ਹਾਂ। ਉਹ ਇੱਕ ਦੂਜੇ ਨੂੰ ਨਹੀਂ ਪਛਾਣਦੇ ਸੀ। ਪਰ ਦੇਖੋ ਕਿੰਨਾ ਵੱਡਾ ਨੁਕਸਾਨ ਕਰਤਾ ਆਪਾਂ ਪੰਜਾਬ ਦਾ। 5 ਸਾਲ ਕੈਪਟਨ ਨੇ ਰੋਲਤਾ, ਹੁਣ ਆ 5 ਸਾਲ ਇਹਨਾਂ ਨੇ ਰੋਲ ਦੇਣੇ। ਆਪਾਂ ਜ਼ਿਆਦਾ ਦੂਰ ਨਾ ਜਾਈਏ, ਪਿਛਲੇ 40 ਸਾਲ ਹੀ ਲੈ ਲਈਏ। 40-45 ਸਾਲਾਂ ਚੋਂ 20-22 ਸਾਲ ਬਾਦਲ ਸਾਹਿਬ ਨੇ ਇੱਥੇ ਰਾਜ ਕੀਤਾ, ਤੁਹਾਡੀ ਸੇਵਾ ਸੰਭਾਲੀ ਹੈ, ਤੇ ਬਾਕੀ 10 ਸਾਲ ਕਾਂਗਰਸ ਦਾ, ਤੇ ਬਾਕੀ ਆ ਜੋ ਦੂਜੇ ਝਾੜੂ ਤੇ ਦੂਜੇ ਹੈ। ਗਿੱਦੜੇ ਵਾਲੇ ਹੋ। ਜੇ ਕੁਛ ਕੁਛ ਹੋਇਆ ਤਾਂ ਆਪਣੇ ਬਜ਼ੁਰਗ ਬਾਪੂ ਬਾਦਲ ਲਈ ਕੀਤਾ। ਦੇਖੋ ਅੱਜ ਦੁੱਖ ਹੁੰਦਾ ਹੈ ਕਿ ਅੱਜ ਆਪਣੇ ਵਿੱਚ ਨਹੀਂ ਹੈ। ਅੱਜ ਜੋ ਗਿੱਦੜਬਾਹਾ ਹਲਕਾ ਹੈ, ਜੋ ਤੁਹਾਡੇ ਘਰੇ ਕਣਕ ਝੋਨਾ ਹੋ ਰਿਹਾ ਹੈ, ਉਸ ਬਾਪੂ ਬਾਦਲ ਦੀ ਦੇਣ ਹੈ। ਇੱਕ ਕਹਾਵਤ ਹੁੰਦੀ ਸੀ ਗਿੱਦੜਬਾਹੇ ਹਲਕੇ ਦੀ, ਪੁਲਾਂ ਤੋਂ ਪਾਣੀ ਟਪਾਇਆ ਹੈ। ਐਤਕੀ ਨਾ ਜਿਹੜੇ ਨਵੇਂ ਨੌਜਵਾਨ ਹੈ, ਉਹਨਾਂ ਨੂੰ ਪਤਾ ਹੀ ਨਹੀਂ ਬਾਪੂ ਬਾਦਲ ਨੇ ਕੀਤਾ ਕੀ ਹੈ। ਆ ਜਿਹੜੇ ਟੈਲੀਫੋਨ ਜਿਹੜੇ ਲਈ ਫਿਰਦੇ ਨਾ, ਮਰਵਾਇਆ ਇਹਨਾਂ ਨੇ ਹੈ। ਆਪਾਂ ਸਿੱਧੇ ਬੰਦੇ ਆ, ਆਪਾਂ ਝੂਠ ਬੋਲਦੇ ਨਹੀਂ, ਆਪਾਂ ਝੂਠ ਬੋਲਦੇ ਨਹੀਂ। ਅਸੀਂ ਵੀ ਝੂਠੇ ਪੁਲ ਬਣਾ ਸਕਦੇ ਸੀ ਤੁਹਾਨੂੰ, ਸੋਨੇ ਦੀਆਂ ਚਾਂਦੀਆਂ ਦੀਆਂ ਅਸੀਂ ਪਰ ਕੀ ਕੀ ਦੇ ਸਕਦੇ ਸੀ। ਪਰ ਬਾਪੂ ਬਾਦਲ ਨੇ ਕਿਹਾ ਜ਼ਿੰਦਗੀ ਵਿੱਚ ਮੈਨੂੰ ਇੱਕ ਗੱਲ ਸਿਖਾਈ ਹੈ ਬਾਪੂ ਬਾਦਲ, ਕਹਿੰਦੇ ਸੁਖਬੀਰ ਜ਼ਿੰਦਗੀ ਵਿੱਚ ਕਿਤੇ ਝੂਠ ਨਾ ਬੋਲੀ, ਓਨਾ ਹੀ ਵਾਅਦਾ ਕਰੀ ਜਿੰਨਾ ਪੂਰਾ ਕਰੇਗਾ।
ਕਿਉਂਕਿ ਆਹ ਸਾਡਾ ਪੰਜਾਬ ਹੈ। ਇਨਸਾਨ ਉਹਦੀ ਇੱਜ਼ਤ ਕਰਦੇ ਹੈ ਜਿਹੜਾ ਸਾਫ਼ ਹੋਏ, ਜਿਹੜਾ ਜੋ ਕਹੇ ਉਹ ਪੂਰਾ ਕਰੇ। ਆਪਾਂ ਆਪਣੇ ਲੋਕਾਂ ਨਾਲ ਠੱਗੀ ਨਹੀਂ ਮਾਰਨੀ। ਸਰਕਾਰ ਬਣੇ ਨਾ ਬਣੇ ਉਹ ਜਨਤਾ ਤੇ ਛੱਡ ਦਿਓ, ਪਰ ਕਿਤੇ ਆਪਣੀ ਰੈਪੂਟੇਸ਼ਨ ਖਰਾਬ ਨਾ ਕਰੀ। ਬਾਪੂ ਬਾਦਲ ਨੇ ਜੋ ਕਿਹਾ ਤੁਸੀਂ ਜਾਣਦੇ ਹੋ, ਇੱਕ ਇੱਕ ਚੀਜ਼ ਪੂਰੀ ਕੀਤੀ, ਇੱਕ ਇੱਕ ਚੀਜ਼ ਪੂਰੀ ਕੀਤੀ। ਆ ਜਿਹੜਾ ਮੁਕਤਸਰ ਜ਼ਿਲ੍ਹਾ ਹੈ, ਮੈਂ ਕਹਿੰਦਾ ਮੁਕਤਸਰ ਜ਼ਿਲ੍ਹਾ ਹੀ ਨਹੀਂ ਹੋਣਾ ਸੀ, ਇੱਥੇ ਸਾਰੇ ਚਾਰੋਂ ਤਰਫ ਮੁਰਗਾਬੀਆਂ ਹੀ ਹੋਣੀਆਂ ਸੀ। ਜਿਹੋ ਜਿਹਾ ਹਾਲਾਤ ਇੱਥੇ ਬਣ ਗਏ ਸੀ ਸੇਮ ਨਾਲ। ਜੇ ਆਪਾਂ ਨੂੰ ਬਚਾਇਆ ਤੁਸੀਂ, ਬਾਪੂ ਬਾਦਲ ਦੀ ਸਰਕਾਰ ਬਣਾਈ, ਉਹਨਾਂ ਨੇ ਪਰਵਾਹ ਨਹੀਂ ਕੀਤੀ, ਦਿਨ ਰਾਤ ਮਿਹਨਤ ਕਰ ਕਰਕੇ ਕਰ ਕਰਕੇ ਆਪਾਂ ਨੂੰ ਇਸ ਮੁਸ਼ਕਲ ਚੋਂ ਕੱਢਿਆ। ਦੇਖੋ ਗੁਜਰਾਤ ਦੇ ਲੋਕ ਮਤਲਬ 25 ਸਾਲ ਹੋ ਗਏ ਲਗਾਤਾਰ ਬੀਜੇਪੀ ਬੀਜੇਪੀ ਬੀਜੇਪੀ। ਕਿਉਂ? ਉਹਨਾਂ ਨੂੰ ਪਤਾ ਹੈ ਕਿ ਸਾਰਾ ਕੁਝ ਸਾਨੂੰ ਇੱਕ ਜਗ੍ਹਾ ਤੋਂ ਮਿਲੀ ਜਾਂਦਾ, ਆਪਾਂ ਨੂੰ ਦੂਜੇ ਖੁਰਲੀ ਜਾਣ ਦੀ ਲੋੜ ਹੀ ਨਹੀਂ। ਤੇ ਇੱਥੇ ਸਾਰੇ ਨੂੰ ਪਤਾ ਹੈ ਕਿ ਕਰਨਾ ਹੀ akali dal ਨੇ ਹੈ, ਹੋਰ ਕਿਸੇ ਨੇ ਕਰਨਾ ਨਹੀਂ। ਪਰ ਆਪਾਂ ਫਿਰ ਵੀ ਦੂਜੇ ਦੂਜੇ, ਮੈਂ ਕਹਿੰਦਾ ਗਿੱਦੜਬਾਹੇ ਜਿੱਥੇ ਬੈਠੇ ਹੋ, ਇੱਥੋਂ ਕਿਤੇ ਮਰਜ਼ੀ ਚਲੇ ਜਾਓ ਪੰਜਾਬ 'ਚ, ਖੱਬੇ ਸੱਜੇ ਜੋ ਦੇਖੋਗੇ ਉਦੋਂ ਹੀ ਬਣਿਆ ਜਦੋਂ ਤੁਹਾਡੀ ਬਾਪੂ ਬਾਦਲ ਦੀ ਸਰਕਾਰ, ਹੋਰ ਕਿਸੇ ਦੀ ਨਿਸ਼ਾਨੀ ਨਹੀਂ ਹੈ। ਆ ਸਾਰੇ ਆਉਂਦੇ ਆ, ਝੂਠ ਬੋਲਦੇ ਆ, ਡਰਾਮਾ ਕਰਦੇ ਆ। ਨਾ ਅਸੀਂ ਕਿਤੇ ਜੇਲ੍ਹਾਂ ਚੋਂ ਡਰੇ ਆ, ਨਾ ਅਸੀਂ ਤੇ ਸੰਘਰਸ਼ ਤੋਂ ਡਰੇ ਆ, ਨਾ ਕਿਸੇ ਪਰਵਾਹ ਕੀਤੀ ਹੈ। ਜੇ ਬਾਪੂ ਬਾਦਲ ਨੂੰ ਕੱਲੀ ਸਰਕਾਰ ਬਣਾਉਣ ਦਾ ਹੀ ਹੁੰਦਾ, ਫਿਰ ਉਹਨਾਂ ਨੇ 16 ਸਾਲ ਜੇਲ੍ਹ ਨਹੀਂ ਕੱਟਣੀ ਸੀ, ਉਹਦਾ ਸਮਝੌਤਾ ਕਰ ਲੈਂਦੇ ਪਿੰਡ 'ਚ। ਮੈਨੂੰ ਲੱਗਦਾ ਤੁਹਾਡੇ ਸਾਰਿਆਂ ਦੇ ਘਰਾਂ 'ਚ ਬਾਪੂ ਬਾਦਲ ਦੀ ਫੋਟੋ ਹੈ ਕਿ ਨਹੀਂ ਹੈ, ਦੱਸੋ?
ਸਾਡੇ ਨਾਲ
ਮੇਰੇ ਵੀ ਲਾਉਣ ਲੱਗ ਗਏ ਹੁਣ।
ਸਾਡੇ ਨਾਲ ਠੱਗੀ ਵੱਜ ਗਈ ਜੀ ਉਦੋਂ ਲੰਬੀ ਵਾਲੇ ਬਾਦਲ ਸਾਹਿਬ ਨੂੰ।
ਹਾਂਜੀ, ਸੋ ਮੇਰਾ ਕਹਿਣ ਦਾ ਭਾਵ ਹੈ, ਮੈਨੂੰ ਯਾਦ ਹੈ ਮੈਂ ਤਾਂ ਛੋਟਾ ਛੋਟਾ ਹੁੰਦਾ ਸੀ, ਇੱਥੇ ਜੋ ਸਿਆਸਤ ਸ਼ੁਰੂ ਕੀਤੀ, ਮੈਂ ਤੇ ਮੈਨੂੰ ਛੋਟੇ ਜਿਹੇ ਹੁੰਦੇ ਸੀ, ਸਾਨੂੰ ਤੋਰ ਦਿੰਦੇ ਸੀ। ਮੈਨੂੰ ਲੱਗਦਾ ਮੇਰੀ ਡਿਊਟੀ ਲਾਈ ਸੀ ਪਹਿਲੇ ਮੱਲਣ ਪਿੰਡ ਦੇ ਕੋਣੀ, ਘਰ ਘਰ ਜਾਣਾ ਸੀ। ਮੈਂ ਕਹੀ ਆਇਆ 2 ਦਿਨ ਹੋ ਗਏ ਪਿੰਡ ਹੀ ਨਹੀਂ ਖਤਮ ਹੋਇਆ, ਐਡੇ ਐਡੇ ਵੱਡੇ ਪਿੰਡ ਸੀ, 3-3 ਦਿਨ ਲੱਗ ਜਾਂਦੇ ਸੀ।
ਤੁਹਾਡੇ ਨਾਲ ਇੱਕ ਰਿਸ਼ਤਾ ਜਿਹੜਾ ਇੱਕ ਪਰਿਵਾਰ ਦਾ ਰਿਸ਼ਤਾ ਹੈ। ਜਦੋਂ ਇੱਥੇ ਆਉਣਾ ਨਾ, ਐਂ ਲੱਗਦਾ ਜਿਵੇਂ ਆਪਣੇ ਘਰ ਜੇ 'ਚ ਆ ਗਏ, ਕਿਉਂਕਿ ਮੈਨੂੰ ਤਾਂ ਪੂਰੇ ਪੰਜਾਬ ਜਾਣਾ ਪੈਂਦਾ ਤੁਹਾਡੇ ਇੱਥੋਂ। ਹੁਣ ਸਿੱਧੇ ਇੱਥੇ ਮੈਂ ਟਾਂਡਾ ਚੱਲਿਆ, ਉੱਥੇ ਵੀ ਹੈ। ਦੇਖੋ, ਪਹਿਲੇ ਬਾਪੂ ਬਾਦਲ ਸੀ ਤੇ ਬਹੁਤ ਵੱਡਾ ਸਹਾਰਾ ਸੀ, ਹੁਣ ਕੱਲਾ ਮੈਂ ਤੇ ਸਾਰੇ ਪੰਜਾਬ ਪਾਰਟੀ ਨੂੰ ਤਕੜਾ ਕਰਕੇ ਖੜਾ ਕਰਨਾ ਹੈ। ਦੇਖੋ, ਆਪਾਂ ਆਪਣੀਆਂ ਗਲਤੀਆਂ ਨਾਲ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕਰਨਾ ਹੈ। ਮੈਂ ਤਾਂ ਕਿਤੇ ਕਿਤੇ ਸੋਚਦਾ ਹੈ, ਉਦੋਂ ਕਈ ਅਖਬਾਰ ਲਿਖਦੇ ਸੀ ਅਕਾਲੀਆਂ ਤੇ ਸਿੱਖਾਂ ਵਿੱਚ ਝੜਪ। ਮੈਂ ਕਿਹਾ akali dal ਹੀ ਸਿੱਖ ਹੈ, ਉਹ ਕਿਹੜੇ ਲਿਖਾਉਂਦੇ ਸੀ? ਉਹ ਲੋਕ ਜਿਨ੍ਹਾਂ ਨੇ ਤੁਹਾਡੇ ਤੇ ਝੂਠਾ ਪ੍ਰਚਾਰ ਕੀਤਾ ਤੁਹਾਡੀ ਪਾਰਟੀ ਦਾ। ਹੁਣ ਬੇਅਦਬੀ ਤਾਂ ਤੁਹਾਡੇ ਤੇ ਇਲਜ਼ਾਮ ਲਾਤਾ, ਤੇ ਹੁਣ ਕਿੱਥੇ ਆ ਬੰਦੇ ਉਹ ਜਿਹੜੇ ਇਲਜ਼ਾਮ ਲਾਉਂਦੇ ਸੀ? ਉਹ ਕਿਤੇ ਬੋਲੇ ਆ? ਆ ਦਾਦੂਵਾਲ, ਮੰਡ, ਰੋਡੇ, ਜਿੰਨੇ ਵੀ ਰਿਸ਼ਤੇ ਲਓ, ਕਿੱਥੇ ਹੈ? ਹੁਣ ਕੋਈ ਦਰਬਾਰ ਸਾਹਿਬ ਹੁਣੀ ਸੁਲਤਾਨਪੁਰ ਲੋਧੀ ਪੁਲਿਸ ਵਾੜ ਕੇ ਗੋਲੀਆਂ ਚਲਾਈਆਂ, ਅੰਦਰ ਜਾ ਕੇ ਪਾਠ ਚੱਲ ਰਿਹਾ ਸੀ, ਪਰ ਕੋਈ ਨਹੀਂ ਝਾੜੂ ਦੇ ਖਿਲਾਫ ਬੋਲਿਆ। ਆ ਜਿਹੜੇ ਪਟਿਆਲੇ ਥੋੜੀ ਬੇਅਦਬੀ ਹੋਈ ਹੈ, ਕੋਈ ਨਹੀਂ ਬੋਲਿਆ akali dal ਦੇ ਬਗੈਰ ਤੇ ਐਸਜੀਪੀਸੀ ਦੇ ਬਗੈਰ। ਹੁਣੀ ਆਈ ਜਿਹੜੇ ਆਪਾਂ ਸਾਰੇ ਕਹੇ ਸੀ ਝਾੜੂ, ਸਾਰੇ ਆਪਣੇ ਭੈਣ ਭਰਾ ਸੀ, ਸਾਰਿਆਂ ਨੇ ਵੋਟਾਂ ਪਾਈਆਂ, ਤੇ ਭੁੱਲਰ ਦੀ ਰਿਹਾਈ ਵਿੱਚ ਹੁਣ ਕੇਜਰੀਵਾਲ ਨੇ ਕੀ ਕਿਹਾ? ਨਹੀਂ ਛੱਡਣਾ। ਤੇ ਇੱਥੇ ਹੱਥ ਕੰਧ ਲਿਖਿਆ ਸੀ, ਇੱਕ ਮੌਕਾ ਦੇ ਦਿਓ ਝਾੜੂ ਨੂੰ, ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ। ਆ ਇੱਕ ਮੌਕਾ ਜਿਹੜਾ ਕੇਜਰੀਵਾਲ ਨੂੰ ਆਪਾਂ ਕੰਧਾਂ ਤੇ ਲਿਖਿਆ ਸੀ, ਜਦੋਂ ਦੀ ਵੋਟ ਸਰਕਾਰ ਬਣਾਈ ਹੈ, ਉਹ ਨਹੀਂ ਆਇਆ ਇੱਥੇ। ਆਹ ਤਾਂ ਜਿਵੇਂ ਅੰਗਰੇਜ਼ ਲੁੱਟਦੇ ਸੀ, ਮੁਗਲ ਆਏ ਸੀ, ਹਮਲਾ ਕਰਕੇ ਲੁੱਟ ਗਏ, ਉਵੇਂ ਹੀ ਹੈ ਸਾਰਾ। ਆ ਦਿੱਲੀ ਦੀਆਂ ਸਰਕਾਰਾਂ ਪਾਰਟੀਆਂ, ਇਹਨੂੰ ਕੀ ਲਗਾਇਆ ਕਿ ਗਿੱਦੜਬਾਹੇ 'ਚ ਤੁਹਾਨੂੰ ਆਹ ਸਮੱਸਿਆ ਹੈ? ਜੇ ਕੋਈ ਕਿਸੇ ਨੂੰ ਲਗਾਇਆ ਜੋ ਤੁਹਾਡੀ ਆਪਣੀ ਮਾਂ ਪਾਰਟੀ ਹੈ ਤੇ shiromani akali dal ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ, ਤੁਹਾਡੇ ਵਿੱਚ ਹੀ ਰਹਿਣਾ। ਆ ਮੁੱਖ ਮੰਤਰੀ ਬਣ ਗਿਆ ਆ ਭਗਵੰਤ ਬੇਈਮਾਨ, ਤੇ ਕਹਿੰਦਾ ਸੀ ਪਹਿਲੇ ਹਰਾ ਪੈਨ, ਆ ਹਰਾ ਪੈਨ ਤੁਹਾਡੇ ਵਿੱਚ ਹੈ, ਤੁਹਾਡੇ ਵਿੱਚ ਹੀ ਰਹੂੰਗਾ। ਤੇ ਪਹਿਲਾਂ ਤਾਂ ਨਿਕਲੇ ਹੀ ਨਹੀਂ, ਆਏ ਹੀ ਨਹੀਂ। ਮੈਨੂੰ ਯਾਦ ਹੈ ਬਾਦਲ ਸਾਹਿਬ ਲੰਬੀ ਹਲਕੇ ਦਾ ਰਿਜ਼ਲਟ ਆਇਆ ਤੇ ਆਪਾਂ ਹਾਰ ਗਏ। ਅਗਲੇ ਦਿਨ ਹੀ ਸੰਗਤ ਨੂੰ ਧੰਨਵਾਦ ਕਰਨ ਚਲੇ ਗਏ, ਕਹਿੰਦੇ ਮੈਂ ਇਹਦਾ ਫਰਜ਼ ਆਪਣਾ ਮੈਂ ਨਿਭਾਉਣਾ, ਮੈਂ ਧੰਨਵਾਦ ਕਰਨ ਜਾਣਾ ਸਾਰਿਆਂ ਦਾ। ਆਹ ਤਾਂ ਪੁੱਛਦੇ ਆ, ਜੋ ਗਰੀਬ ਵਾਸਤੇ, ਅੱਜ ਗਰੀਬ ਨੂੰ ਕੀ ਹਾਲਾਤ ਬਣਾਤੀ ਹੈ। ਆਟਾ ਦਾਲ ਸਕੀਮ ਸੀ, ਬੰਦ ਕਰ ਦਿੱਤੀ ਆ। ਜਿਹੜੀ ਸੈਂਟਰ ਤੋਂ ਕਣਕ ਆਉਂਦੀ ਹੈ, 19 ਦਿੰਦੇ ਆ ਥੋੜੀ, ਬਾਕੀ ਜਿਹੜੀ ਪੰਜਾਬ ਵਾਲੀ ਤਾਂ ਬੰਦ ਕਰਤੀ ਇਹਨਾਂ ਨੇ। ਕਾਰਡ ਵੀ ਕੱਟਤੇ, ਪੈਨਸ਼ਨਾਂ ਵੀ ਕੱਟਤੀਆਂ, ਸਾਰਾ ਕੁਝ। ਹੁਣ ਕਹਿੰਦੇ ਆ ਅਸੀਂ 300 ਯੂਨਿਟ ਦੇ ਦਿੱਤੇ ਆ। ਜਾਂ 300 ਤੋਂ 200 ਤਾਂ ਬਾਪੂ ਤੋਂ ਬਾਦਲ ਦਿੰਦਾ ਹੁੰਦਾ ਸੀ। ਨਾਲੇ ਉਦੋਂ ਤਾਂ 300 ਕਿ ਤੁਸੀਂ 4000 ਯੂਨਿਟ ਫੂਕੀ ਜਾਂਦੇ ਸੀ ਉਦੋਂ, ਕੋਈ ਪੁੱਛਦਾ ਸੀ? ਹੁਣ ਤਾਂ ਕਹੀ ਨਾ ਲਾਈਟ ਆਉਂਦੀ ਹੈ ਨਾ ਕੁਛ, ਹੁਣ ਖਿਲਰਿਆ ਪਿਆ ਸਾਰਾ ਕੁਛ। ਮੈਂ ਗਿੱਦੜ ਬਾਦਲੋਂ ਆਇਆ, ਮਸਾਂ ਪਹੁੰਚਿਆ, ਸੜਕ ਦੇ ਕੀ ਹਾਲ ਹੈ। ਤੁਸੀਂ ਆਪਣੇ ਪਿੰਡਾਂ ਦੀ ਸੜਕਾਂ ਦੇਖ ਲਓ, ਹਲੇ ਤਾਂ 3 ਸਾਲ ਤੁਸੀਂ ਦੇਖੋਗੇ ਜਿਹੜੀਆਂ ਟੁੱਟੀਆਂ ਨਹੀਂ ਨਾ, ਐ ਜਿਹਾ ਹਾਲਾਤ ਹੋ ਜਾਊਗਾ, ਸਾਰਿਆਂ ਦੀਆਂ ਢੂਈਆਂ ਠੀਕ ਕਰਾਉਣੀਆਂ ਪੈਣੀਆਂ ਮੈਨੂੰ ਜਦੋਂ ਸਰਕਾਰ ਆਈ। ਹੁਣ ਤਾਂ ਮੋਗੇ ਵੀ ਉੱਚੇ ਹੋ ਗਏ ਨੇ ਤੁਹਾਡੇ, ਹੋ ਗਏ। ਤੇ ਉਹ ਜਿਹੜੇ ਆ ਪੱਖੇ ਲਾਏ ਸੀ ਤੁਸੀਂ, ਉਹ ਲਿਫਟ ਪੰਪ ਵਾਲਿਆਂ ਨੇ ਕੰਮ ਉਡਾਤਾ ਇਹਨਾਂ ਨੇ। ਆ ਮੈਂ ਤੁਹਾਨੂੰ ਦੱਸਾਂ, ਆਹ ਬਦਲਾਅ ਦੀ ਗੱਲ ਕਰਦੇ ਸੀ, ਸਮਝੇ ਨਹੀਂ ਉਦੋਂ। ਉਹ ਕਹਿੰਦੇ ਵੀ ਤੁਹਾਨੂੰ ਬੰਦੇ ਬਣਾਵਾਂਗੇ ਅਸੀਂ ਬਦਲਾਅ ਹੈ। ਹਲੇ ਤਾਂ ਐਤਕੀਂ ਰੱਬ ਮਿਹਰਬਾਨ ਸੀ, ਮੀਂਹ ਚੰਗੇ ਪੈ ਗਏ, ਨਹੀਂ ਤਾਂ ਤੁਸੀਂ ਦੇਖੋ ਕੀ ਹਾਲ ਹੋਣਾ ਅਗਲੇ ਵਾਰ। ਆ ਜਿੰਨੇ ਥਰਮਲ ਪਲਾਂਟ ਬਣਾਏ ਸੀ, ਜਿੰਨੀਆਂ ਚੀਜ਼ਾਂ ਬਣਾਈਆਂ ਸੀ, ਆਹ ਸਾਰੀਆਂ ਅੱਧੀਆਂ ਨੂੰ ਬੰਦ ਕਰੀ ਜਾਂਦੇ ਆ। ਤੁਸੀਂ ਦੇਖ ਲਓ ਇੱਕ ਇੱਕ ਚੀਜ਼, ਬਾਦਲ ਸਾਹਿਬ ਜਦੋਂ ਤੁਹਾਡੇ ਪਿੰਡ ਚ ਆਉਂਦੇ, ਤੁਹਾਡੀ ਇੱਕ ਇੱਕ ਗੱਲ ਸਮਝਦੇ ਸੀ ਤੁਹਾਡੀ। ਜੇ ਮੈਂ ਤੁਹਾਨੂੰ ਸਹੀ ਦੱਸਾਂ, ਹਿੰਦੁਸਤਾਨ ਦੇ ਇਤਿਹਾਸ ਵਿੱਚ ਜੇ ਕੋਈ ਅਸਲੀ ਮੁੱਖ ਮੰਤਰੀ ਸੂਬੇ ਦਾ ਹੋਇਆ ਤਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੋਇਆ। ਜਿਹੜੇ ਮੁੱਖ ਮੰਤਰੀ ਬਣਦੇ ਸੀ ਸੇਵਾ ਕਰਨ ਵਾਸਤੇ, ਰਾਜ ਕਰਨ ਵਾਸਤੇ ਨਹੀਂ, ਸੇਵਾ ਕਰਨ ਵਾਸਤੇ ਮੁੱਖ ਮੰਤਰੀ। ਸੋ ਮੈਂ ਆਹੀ ਬੇਨਤੀ ਕਰਦਾ, ਚਲੋ ਜਿਹੜਾ ਹੋ ਗਿਆ ਹੋ ਗਿਆ, ਇੱਕ ਬੇਨਤੀ ਕਰਨਾ, ਪੰਜਾਬ ਨੂੰ ਬਚਾ ਲਈਏ ਆਪਾਂ, ਆਪਣੀ ਪਾਰਟੀ ਨੂੰ ਤਗੜਾ ਕਰ ਦਈਏ। ਜੇ ਤੁਸੀਂ ਸਾਨੂੰ ਤਗੜਾ ਰੱਖਦੇ ਹੋ ਤਾਂ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਹੁਣ ਤੁਸੀਂ ਸਾਨੂੰ ਕਮਜ਼ੋਰ ਕਰ ਦਿੱਤਾ। ਤਖਤ ਸ੍ਰੀ ਹਜ਼ੂਰ ਸਾਹਿਬ ਤੇ ਕਾਬਜ਼ ਹੋ ਗਏ ਦੂਜੇ, ਤਖਤ ਸ੍ਰੀ ਪਟਨਾ ਸਾਹਿਬ ਤੇ ਕਾਬਜ਼ ਹੋ ਗਏ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੇ ਆਪਣੇ ਹੱਥ ਕਰ ਲਈ। ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੰਗਰੇਜ਼ਾਂ ਵੀ ਨਹੀਂ ਤੋੜ ਸਕੇ ਸੀ, ਇਹਨਾਂ ਨੇ ਆ ਕੇ ਤੋੜ ਦਿੱਤੀ, ਕਿਉਂਕਿ ਉਹਨੂੰ ਪਤਾ ਹੈ ਕਿ ਨਹੀਂ ਫੌਜ ਕਮਜ਼ੋਰ ਹੈ ਤੇ ਸਾਰੇ ਲੋਕੀ ਖਿਲਰੇ ਫੁਲਰੇ ਪਏ ਹੈ। ਤੇ ਸੋ ਜਿਹੜਾ ਹੁਣ ਇਲੈਕਸ਼ਨ ਆਉਣਾ ਹੈ ਪਾਰਲੀਮੈਂਟ ਦਾ, ਮੈਂ ਬੇਨਤੀ ਕਰਨਾ ਚਾਹੁੰਦਾ, ਝੂਠ ਬੋਲਣ ਵਾਲੇ ਬੜੇ ਹੋਣਗੇ। ਹੁਣ ਮੈਨੂੰ ਲੱਗਦਾ ਇੱਕ ਨਵਾਂ ਤਿਆਰ ਹੋ ਰਿਹਾ ਹੈ ਨਵਜੋਤ ਸਿੱਧੂ, ਮੈਨੂੰ ਲੱਗਦਾ ਉਹ ਵੀ ਅੱਜ ਕੱਲ੍ਹ ਉਹਦਾ ਨਵਾਂ ਬਦਲਾਅ ਲੈ ਕੇ ਆਊਗਾ ਅਗਲੇ ਵਾਰ ਤੇ। ਜਿਹੜਾ ਹੁਣ ਉਹਨਾਂ ਨੂੰ ਪਤਾ ਲੱਗ ਗਿਆ, ਲੋਕਾਂ ਨੂੰ ਕੀ ਪਤਾ ਲੱਗ ਗਿਆ, ਜੇ ਠੱਗੀ ਮਾਰਨੀ ਨਾ ਪੰਜਾਬ ਜਾਓ, ਠੱਗੀ ਮਾਰ ਕੇ ਨਿਕਲ ਜਾਓ, ਲੋਕੀ ਸਿੱਧੇ ਹੈ। ਹੁਣ ਉਹਦਾ ਜਿਵੇਂ ਲੱਗਦਾ ਹੈ ਕਿ ਮੈਨੂੰ ਕੱਢਣ ਵਾਲੇ ਕਾਂਗਰਸ ਚੋਂ, ਉਹਨੇ ਫਿਰ ਆ ਕੇ ਤੁਹਾਡੇ ਕੋਲੇ ਆ ਜਾਣਾ ਵਿਚਾਰਾ ਬਣ ਕੇ, ਕਿ 5 ਸਾਲ ਉਹਨੂੰ ਵੀ ਦੋਗੇ ਤੁਸੀਂ? ਮੈਨੂੰ ਲੱਗਦਾ ਜੇ ਕੋਈ ਬਦਲਾਅ ਲਿਆਉਣਾ ਕਿਸੇ ਨੇ, ਪਹਿਲਾਂ ਛਿੱਤਰ ਕੱਢ ਲਿਓ, ਉਹਦੇ ਮਗਰ ਪੈ ਜਾਓ। ਤੇ ਜਿਹੜਾ ਝਾੜੂ ਹੈ, ਇੱਕ ਤਾਂ ਐਂ ਕਰੋ, ਆਪਣੇ ਘਰੇ ਜਿਹੜੇ ਪੁਰਾਣੇ ਝਾੜੂ ਪਏ ਨਾ, ਉਹਨੂੰ ਤਾਂ ਅੱਗ ਲਾ ਦਿਓ, ਮਰਵਾਇਆ ਉਹ ਝਾੜੂ ਨੇ। ਆਪਾਂ ਹੁਣ ਮੈਂ ਪਾਰਟੀ ਨੇ ਫੈਸਲਾ ਕੀਤਾ, ਹੁਣ ਆਪਣੇ 2 ਮਹੀਨੇ ਰਹਿ ਗਏ, ਅਪ੍ਰੈਲ ਮਹੀਨੇ 'ਚ, ਫਰਵਰੀ ਮਾਰਚ ਮਹੀਨੇ ਦੇ ਪਹਿਲੇ ਹਫ਼ਤੇ ਕੋਡ ਲੱਗ ਜਾਣਾ ਤੇ ਮੈਨੂੰ ਲੱਗਦਾ ਅਪ੍ਰੈਲ ਤੇ ਮਈ ਦੇ ਅੰਦਰ ਇਲੈਕਸ਼ਨ ਹੋ ਜਾਣਾ, ਸਮਝੋ ਇਲੈਕਸ਼ਨ ਚਾਲੂ ਹੈ। ਦੇਖੋ, ਤੁਸੀਂ ਹੁਣ ਆਪਣੀ ਸਰਕਾਰ, ਆਪਣੀ ਪਾਰਟੀ ਨੂੰ ਤਗੜਾ ਕਰਨਾ ਹੈ। ਹੁਣ ਕੋਈ ਬਿਮਾਰੀ ਤੇ ਹੋਰ ਤਾਂ ਨਹੀਂ ਕੋਈ ਝਾੜੂ ਝੂੜੂ ਦੀ ਕੋਈ ਰਹਿ ਗਈ ਕੁਛ? ਖਤਮ ਹੋ ਗਿਆ ਨਾ ਪੱਕਾ। ਇੱਕ ਹੋਰ ਤੁਹਾਡਾ ਝਾੜੂ ਦਾ ਉਹਦਾ ਠੱਗ ਇੱਕ ਹੋਰ ਤੁਹਾਡੇ ਹਲਕੇ ਦਾ ਰਾਜਾ ਵੜਿੰਗ, ਉਹ ਵੀ ਬੜੇ ਝੂਠ ਤੇ ਝੂਠ ਬੋਲਦਾ, ਐਡਾ ਵੱਡਾ ਗੱਪੀ। ਪਹਿਲੇ ਜਗਮੀਤ ਗੱਪੀ ਸੀ, ਆਹ ਮੈਨੂੰ ਲੱਗਦਾ ਉਹ ਤੋਂ ਵੀ ਨੰਬਰ ਲੈ ਗਿਆ। ਹਾਂ, ਹੁਣ ਮੈਂ ਤੁਹਾਨੂੰ ਦੱਸਾਂ ਕਿੰਨੀ ਵੱਡੀ ਠੱਗੀ ਮਾਰੀ ਆ। ਬਸ ਅੱਜ ਨਾ ਜੇ ਸਰਕਾਰ ਚਾਹੇ 1 ਮਿੰਟ ਬਾਹਰ ਨਹੀਂ ਰਹਿ ਸਕਦਾ। ਜਿਹੜੇ ਬੱਸਾਂ ਦੀਆਂ ਪੌੜੀਆਂ ਇਹਨਾਂ ਨੇ ਕੀਤੀਆਂ, 1 ਮਿੰਟ ਨਹੀਂ ਰਹਿ ਸਕਦਾ, 1 ਮਿੰਟ। ਤੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਚੂੰ ਨਹੀਂ ਕਰਦਾ, ਮੂੰਹ ਨਹੀਂ ਖੋਲਦਾ, ਨਾਲੇ ਪ੍ਰਧਾਨ ਬਣਾਇਆ। 1 ਮਿੰਟ ਨਹੀਂ ਰਹਿ ਸਕਦਾ। ਚਲੋ 3 ਸਾਲ ਤਾਂ ਬਚਾ ਸਕਦਾ ਉਹਨੂੰ, 3 ਸਾਲ ਤੋਂ ਬਾਅਦ ਤਾਂ ਨਹੀਂ ਕੋਈ ਬਚਾ ਸਕਦਾ ਉਹਨੂੰ, ਬਚਾ ਤਾਂ ਨਹੀਂ ਸਕਦਾ 3 ਸਾਲ ਦੇ ਬਾਅਦ। ਕਿਉਂ? ਉਦੋਂ ਕੀ ਸਰਕਾਰ ਆਊਗੀ? shiromani akali dal ਦੀ। ਫਿਰ ਪੂਰਾ ਬਹੀ ਖਾਤਾ ਪੂਰਾ ਖੁੱਲੂਗਾ ਇਹਦਾ। ਜਿੰਨੀਆਂ ਠੱਗੀਆਂ ਮਾਰੀਆਂ ਇਹਨਾਂ ਨੇ, ਜਿੰਨੇ ਝੂਠ ਬੋਲੇ ਆ, ਅੱਜ ਜਿਵੇਂ ਲੁੱਟੀ ਜਾਂਦੇ ਆ, ਅੱਜ ਇਹਨਾਂ ਨੇ ਖਾਤੇ ਹੀ ਖੋਲ੍ਹ ਲਏ ਸਿੱਧੇ। ਤੁਸੀਂ ਦੇਖ ਲਓ, ਜੋ ਸ਼ਰਾਬ ਦਾ ਘੁਟਾਲਾ, ਘੱਟ ਘੱਟ 700-800 ਕਰੋੜ ਦਾ ਘੁਟਾਲਾ ਜਿਹੜਾ ਲਈ ਬੈਠੇ ਪੈਸਾ ਆ, ਜਿਹੜੇ ਇਸ਼ਤਿਹਾਰ ਦਿੰਦੇ ਨਾ ਆ ਸਾਰੇ ਆਪਣੇ ਟੀਵੀ ਵਾਲਿਆਂ ਨੂੰ ਤੇ ਦੂਜਿਆਂ ਨੂੰ, ਕੀ ਕਰਦੇ ਆ? ਇਹਨਾਂ ਵਿਚਾਰਿਆਂ ਨੂੰ ਤਾਂ ਪਤਾ ਨਹੀਂ, ਇਹਨਾਂ ਦੇ ਮਾਲਕਾਂ ਨੂੰ ਪਤਾ ਹੈ। ਕਹਿੰਦੇ 20 ਕਰੋੜ ਤੁਹਾਨੂੰ ਦਿੰਦੇ ਆ, ਪਰ ਜੇ ਤੁਸੀਂ ਸਾਡੇ ਖਿਲਾਫ ਖਬਰ ਛਾੜੀ ਫਿਰ 20 ਕਰੋੜ ਤੁਹਾਡਾ ਬੰਦ ਕਰ ਦਾਂਗੇ, ਤੇ ਨਾਲੇ 20 ਕਰੋੜ ਦਾ ਕਹਿੰਦਾ 25% ਉਹਦਾ ਸਾਨੂੰ ਕੈਸ਼ ਵਾਪਸ ਦੇ ਦਿਓ।
ਆਹ ਵਿਚਾਰਿਆਂ ਦਾ ਮੈਂ ਇਹਨਾਂ ਦਾ ਸਤਿਕਾਰ ਕਰਦਾ ਕਿਉਂਕਿ ਇਹਨਾਂ ਨੂੰ ਵਿਚਾਰਿਆਂ ਨੂੰ ਠੰਡ ਵੀ ਤੋੜ ਦਿੰਦੇ ਆ, ਪਰ ਹੁਣ ਦਿਖਾਉਣਗੇ ਉਹੀ ਜਿੰਨਾ ਮੈਂ ਮੇਰੇ ਮੂੰਹ ਤੇ ਘੱਟ ਦਿਖਾਉਣਗੇ। ਇਕੱਲਾ ਪੀਟੀਸੀ ਆ ਜਿਹੜਾ ਦਿਖਾਉਂਦਾ ਆਪਣਾ, ਦੂਜੇ ਦਾ ਮੈਂ ਦੇਖਿਆ ਜੋ ਮਰਜ਼ੀ ਕਹੀ ਜਾਣ ਕੱਟ ਕਰ ਦਿੰਦੇ ਆ। ਕਿਉਂ? ਉੱਤੇ ਡੰਡਾ ਚਾੜਿਆ ਇਹਨਾਂ ਨੇ। ਆਹ ਫਰਕ ਹੈ, ਇੱਥੇ ਕੋਈ ਆਜ਼ਾਦੀ ਨਹੀਂ ਛੱਡੀ। ਆਹ ਸੋਚਦੇ ਆ ਕਿ ਦਬਾ ਕੇ ਡਰਾ ਕੇ ਕਰ ਲੈਣਗੇ, ਪਰ ਕੌਮ ਡਰਨ ਵਾਲੀ ਨਹੀਂ। ਸੋ ਜਿਹੜਾ ਇੱਕ ਤਾਂ ਯਾਤਰਾ ਅਸੀਂ ਸ਼ੁਰੂ ਕਰ ਰਹੇ ਹਾਂ ਪਹਿਲੇ ਪੰਜਾਬ ਨੂੰ ਬਚਾਉਣ ਦੀ, 14 ਤਰੀਕ ਨੂੰ ਤੁਹਾਡੇ ਹਲਕੇ 'ਚ ਹੈ ਪੂਰੇ ਦਿਨ, ਬਸ ਉਸ ਦਿਨ ਪਤਾ ਲੱਗ ਜੇ ਸਾਰਾ ਹਲਕਾ ਇਕੱਠਾ ਐ। ਦੇਖੋ ਆਹ 2 ਮਹੀਨੇ ਆਪਾਂ ਪੂਰਾ ਮਾਹੌਲ ਬਣਾ ਦਈਏ, ਫਿਰ ਇੰਨੀ ਗਰਮੀ ਚਾੜ ਦਾਂਗੇ, ਸਾਰਿਆਂ ਨੂੰ ਬਚਾ ਦਾਂਗੇ ਜਿਹੜੇ ਰਾਹ ਚ ਆਉਂਦੇ ਆ। ਤੁਸੀਂ ਪਾਰਲੀਮੈਂਟ ਇਲੈਕਸ਼ਨ ਤੇ ਆ ਜਿਤਾ ਦਿਓ, ਸਮਝ ਲਓ ਤੁਹਾਡਾ ਰਾਜ ਉਦੋਂ ਹੀ ਹੈ। ਅਸੀਂ ਟਿਕਣ ਨਹੀਂ ਦੇਵਾਂਗੇ ਇਹਨਾਂ ਨੂੰ, ਤੁਹਾਡੇ ਨਾਲ ਧੱਕਾ ਨਹੀਂ ਕਰਨ ਦੇਵਾਂਗੇ। ਦੇਖੋ ਡਿੰਪੀ ਢਿੱਲੋਂ ਮੇਰੇ ਛੋਟਾ ਭਰਾ, ਦੇਖੋ ਬਹੁਤ ਮਿਹਨਤ ਕਰਨ ਵਾਲਾ। ਅਸੀਂ ਤਾਂ ਇਕੱਠੇ ਉਵੇਂ ਆਹ ਛੋਟਾ ਹੀ ਹੁੰਦਾ ਸੀ, ਉਵੇਂ ਮੈਂ ਹੁੰਦਾ ਸੀ, ਇੱਥੇ ਕਮਰੇ 'ਚ ਪਏ ਹੁੰਦੇ ਸੀ ਜੋ ਗਿੱਦੜਬਾਹੇ ਬਾਦਲ ਸਾਹਿਬ ਇੱਥੇ ਹੀ ਰਹਿੰਦੇ ਹੁੰਦੇ ਸੀ ਇਲੈਕਸ਼ਨਾਂ ਲੁਕਸ਼ਨਾਂ। ਮੈਂ ਜਾਣ ਕੇ ਇਹਨੂੰ ਇੱਥੇ ਭੇਜਿਆ ਸੀ ਕਿਉਂਕਿ ਮੈਨੂੰ ਪਤਾ ਸੀ ਇਹਦਾ ਜੁੜਿਆ ਹੋਇਆ ਆ। ਮੈਨੂੰ ਆ ਕਹਿੰਦਾ ਸਿਰ ਤੇ ਹੱਥ ਰੱਖੋ, ਮੈਂ ਕਿਹਾ ਸਿਰ ਤੇ ਹੱਥ ਨਹੀਂ, ਮੈਂ ਉੱਤੇ ਹੀ ਕੋਈ ਸਿਰ ਤੇ ਬੈਠਾ। ਅੱਛਾ, ਝੂਠੀਆਂ ਸ਼ੁੱਧੀਆਂ ਤੋਂ ਨਾ ਬਚੇ ਰਿਹਾ ਕਰੋ ਯਾਰ, ਜਿਹੜਾ ਕੋਈ ਮਰਜ਼ੀ ਛੱਡ ਦਿੰਦਾ ਇੱਥੇ।
ਹੁਣ ਬਚ ਜਾਂਗੇ ਜੀ।
ਐਵੇਂ ਕੋਈ ਇੱਧਰ ਹਵਾ ਚਲਾ ਦਿੰਦਾ, ਕੋਈ ਇੱਧਰ ਚਲਾ ਦਿੰਦਾ। ਆ ਪਤਾ ਹੀ ਮੈਂ ਕਹਿੰਦਾ ਉਹ ਜਿਵੇਂ ਝਾੜੂ ਵਾਲਿਆਂ ਨੇ ਹਵਾ ਲਾਈ ਸੀ, ਦੂਜੇ ਨੇ ਨਾ ਬਚਿਆ ਕਰੋ।
ਸਾਨੂੰ ਪਾਕਿਸਤਾਨ ਵਾਲੀ ਸ਼ੇਰੋ ਸ਼ਾਇਰੀ ਨਹੀਂ ਚਾਹੀਦੀ ਸਾਨੂੰ ਪਾਕਿਸਤਾਨ ਵਾਲੀ ਸ਼ੇਰੋ ਸ਼ਾਇਰੀ ਨਹੀਂ ਚਾਹੀਦੀ।
ਹੈ, ਯਾ ਸ਼ੇਰ ਤੋਂ ਮੈਨੂੰ ਆਉਂਦੇ ਨਹੀਂ, ਮੈਂ ਤਾਂ ਦੇਸੀ ਬੰਦਾ ਜਮਾਂ ਸਿੱਧਾ। ਮੈਂ ਜੇ ਮਾਰਦਾ ਮੈਂ ਸਿੱਧੇ ਗਿੱਟਿਆਂ 'ਚ ਮਾਰਦਾ ਮੈਂ। ਚਲੋ ਹੁਣ ਮੈਂ ਆਹ ਕਰਦਾ ਕਰਦਾ ਤਕੜੇ ਹੋ ਜਾਓ। ਗਿੱਦੜਬਾਹੇ ਤੋਂ ਆਪਾਂ ਘੱਟ ਤੋਂ ਘੱਟ 15-20 ਹਜ਼ਾਰ ਤੋਂ ਜਿੱਤਣਾ ਇਸ ਪਾਰਲੀਮੈਂਟ। ਜਿੱਤੋਗੇ, ਜਿਤਾਓਗੇ ਕਿ ਨਹੀਂ? ਦੇਖੋ ਇੰਨੇ ਜਿੰਨਾ ਤੁਸੀਂ ਇਕੱਠੇ ਹੋਏ ਹੋ, ਤੁਸੀਂ ਇਕੱਲੇ 10-10 ਹੋਰ ਫੜ ਲਓ ਤਾਂ ਹਨੇਰੀ ਲਿਆ ਸਕਦੇ ਹੋ ਯਾਰ। ਤੁਸੀਂ ਤਾਂ ਵੱਡੇ ਬਾਦਲ ਸਾਹਿਬ ਦੇ ਪਰਿਵਾਰ ਦੇ ਮੈਂਬਰ ਹੋ, ਤੁਸੀਂ ਸਾਡੇ ਬਾਦਲ ਪਰਿਵਾਰ ਦਾ ਹਿੱਸਾ ਹੋ, ਸਾਡੀ ਜਾਨ ਹੋ। ਸਾਨੂੰ ਤੁਹਾਡੇ ਤੇ ਬਹੁਤ ਆਸ ਹੈ, ਬਹੁਤ ਸਤਿਕਾਰ ਹੈ। ਮੈਂ ਕਹਿੰਦਾ ਤੁਸੀਂ 3 ਸਾਲ ਔਖੇ ਸੌਖੇ ਟਪਾ ਲਓ, ਮੈਨੂੰ ਲੱਗਦਾ ਜੋ ਤੁਸੀਂ ਕਹੋਗੇ ਮੈਂ, ਕਿਉਂਕਿ ਮੇਰੇ ਤੁਹਾਡੇ ਸਿਰ ਤੇ ਬੋਝ ਹੈ ਕਿ ਬਾਦਲ ਸਾਹਿਬ ਨੇ ਇੱਥੋਂ ਕੰਮ ਸ਼ੁਰੂ ਕੀਤਾ ਹੈ, ਇਸ ਹਲਕੇ ਨੂੰ ਮੈਂ ਕਹਿੰਦਾ ਦੂਜੇ ਪੰਜਾਬ ਦੇ 1 ਨੰਬਰ ਦੇ ਹਲਕਾ ਬਣਾ ਦੂੰਗਾ। ਤੁਹਾਨੂੰ ਮੇਰੇ ਕੰਮ ਕਰਨ ਦਾ ਤਰੀਕਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।